ਇਹ ਬੈਟਰੀ ਚੱਲਣ ਵਾਲੀ ਸਕੂਟਰੀ ਹੈਗੀ ਆ। ਅਗਰ ਆਪਾਂ ਇੱਕ ਵਾਰ ਚਾਰਜ ਕਰਦੇ ਤਾਂ ਇਹਨੂੰ 80 Km ਦੀ ਐਵਰੇਜ ਦੇਗੀ। ਇਹ ਮੈਡਮ 2 ਤੋਂ 3 ਯੂਨਿਟਾਂ ਲੈਂਦੀ ਆ ਸਿਰਫ, ਮਤਲਬ ਇਹ ਕਹਦੇ 20 ਰੁਪਏ ਦੀ ਬਿਜਲੀ। ਮੈਡਮ, ਕਲਰਸ ਇਹਦੇ ਵਿੱਚ ਜ਼ਿਆਦਾਤਰ ਚੱਲਦੇ ਨੇ ਵਾਈਟ, ਬਲੈਕ, ਗ੍ਰੇ, ਇਹ ਤਿੰਨ ਕਲਰ ਜ਼ਿਆਦਾਤਰ ਚੱਲਦੇ ਨੇ ਆਪਣੇ ਕੋਲੇ। ਬਾਕੀ ਅਗਰ ਕੋਈ ਸਪੈਸ਼ਲ ਕਿਸੇ ਨੇ ਕਲਰ ਤਿਆਰ ਵੀ ਕਰਾਉਣਾ ਵਾ ਤਾਂ ਆਪਾਂ ਉਹ ਵੀ ਤਿਆਰ ਕਰਵਾ ਕੇ ਦੇ ਦਾਂਗੇ ਉਹਨਾਂ ਨੂੰ। ਮੈਡਮ, ਇਹ ਕਹਿ ਦਈਏ ਜਿੱਦਾਂ Reverse ਗੇਅਰ ਹੈਗਾ, ਜਿੱਦਾਂ ਲੇਡੀਜ਼ ਚਲਾਉਂਦੇ ਨੇ, ਬੱਚੇ ਚਲਾਉਂਦੇ ਨੇ, ਉਹਨਾਂ ਨੂੰ ਬੈਕ ਕਰਨ ਦੇ ਵਿੱਚ ਪ੍ਰੋਬਲਮ ਪੈਂਦੀ ਰਹਿੰਦੀ ਆ। ਆਰ ਪ੍ਰੈਸ ਕਰਕੇ ਆਪਾਂ ਰੇਸ ਦੇਵਾਂਗੇ ਤਾਂ ਬੈਕ ਚੱਲੇਗੀ। ਦੇਖੋ, ਟਾਇਰ ਦਿਖਾਓ ਤੇ ਟਾਇਰ ਬੈਕ ਚੱਲ ਰਿਹਾ।
ਕਹਿੰਦੇ ਜਿਹੜੀ ਬੈਟਰੀ ਵਾਲੀ ਐਕਟਿਵਾ ਹੁੰਦੀ ਬਹੁਤ ਜ਼ਿਆਦਾ ਵੀਕ ਹੁੰਦੀਆਂ ਨੇ, ਇਹਨਾਂ ਦਾ ਕੋਈ ਮਤਲਬ ਭਰੋਸਾ ਨਹੀਂ ਕੀਤਾ ਜਾਂਦਾ।
ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਵੀ ਇੱਥੇ ਸਾਡਾ ਬੰਦਾ ਚੜ੍ਹ ਕੇ ਦਿਖਾਊਗਾ ਤੁਹਾਨੂੰ, ਇਹ ਕੁਝ ਨਹੀਂ ਹੋਊਗਾ ਇਹਨੂੰ।
10 ਸੈਕਿੰਡ ਦੇ ਤੱਕ ਜਿਹੜਾ ਬੰਦਾ ਖੜਾ ਆ, ਪਰ ਐਕਟਿਵਾ ਨੂੰ ਕੁਝ ਨਹੀਂ ਹੋ ਰਿਹਾ।
ਹਾਂਜੀ ਮੈਡਮ, ਕੁਝ ਹੋਵੇਗਾ ਵੀ ਨਹੀਂ। 10 ਸੈਕਿੰਡ ਕੀ, ਚਾਹੇ 30 ਸੈਕਿੰਡ, ਚਾਹੇ 1 ਮਿੰਟ ਖੜਾਈ ਰੱਖੋ, ਕੁਝ ਵੀ ਨਹੀਂ ਹੋਵੇਗਾ ਇਹਨੂੰ।
ਅੱਜ ਅਸੀਂ ਤੁਹਾਨੂੰ ਇਹ ਇੱਕ ਵਾਰ ਫੇਰ ਨਵੀਂ ਐਕਟਿਵਾ ਜਿਹੜੀ ਹੈ ਦਿਖਾਉਣ ਲੱਗੇ ਹਾਂ। ਨਵੀਂ ਐਕਟਿਵਾ ਆ, ਫੁੱਲੀ ਆਟੋਮੈਟਿਕਲੀ ਹੈ। ਜੇ ਗੱਲ ਕੀਤੀ ਜਾਵੇ ਨਾਮ ਦੀ, ਨਾਮ ਉਹਦਾ ਰੋਇਲ ਹੈ ਤੇ ਸਾਡੇ ਨਾਲ ਭਾਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਕੀ ਫੀਚਰਸ ਨੇ, ਕੀ ਖਾਸੀਅਤ ਹੈ ਤੇ ਕਿੰਨੀ ਕੁ ਬਿਜਲੀ ਜਿਹੜੀ ਹੈ ਖਾ ਲੈਂਦੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਕੀ ਹਾਲ ਚਾਲ?
ਵਧੀਆ, ਤੁਸੀਂ ਦੱਸੋ?
ਸਰ, ਸਭ ਤੋਂ ਪਹਿਲਾਂ ਐਕਟਿਵਾ ਦੀ ਜੇ ਗੱਲ ਕੀਤੀ ਜਾਵੇ, ਫੁੱਲੀ ਆਟੋਮੈਟਿਕਲੀ ਹੈ ਤੇ ਇਹਦੇ ਫੀਚਰਸ ਕੀ ਕੀ ਨੇ?
ਮੈਡਮ, ਇਹਦੇ ਫੀਚਰ ਇਹ ਹੈਗੇ ਨੇ ਕਿ ਇਹ ਇਲੈਕਟ੍ਰਿਕ ਵਹੀਕਲ ਆਪਣਾ ਇਹ ਬੈਟਰੀ ਚੱਲਣ ਵਾਲੀ ਸਕੂਟਰੀ ਹੈਗੀ ਆ।
ਜੀ,
ਅਗਰ ਆਪਾਂ ਇੱਕ ਵਾਰ ਚਾਰਜ ਕਰਦੇ ਤਾਂ ਇਹਨੂੰ 80 Km ਦੀ ਐਵਰੇਜ ਦੇਗੀ।
80 Km?
ਹਾਂਜੀ, ਇੱਕ ਵਾਰ ਚਾਰਜ ਕਰਨ ਤੇ।
ਇੱਕ ਵਾਰ ਚਾਰਜ।
ਹਾਂਜੀ।
ਅੱਛਾ, ਕਿੰਨੀ ਕੁ ਬਿਜਲੀ ਜਿਹੜੀ ਹੈ ਖਾ ਲੈਂਦੀ ਹੈ, ਕਿੰਨੇ ਯੂਨਿਟ ਜਿਹੜੇ ਆ
ਇਹ ਮੈਡਮ 2 ਤੋਂ 3 ਯੂਨਿਟਾਂ ਲੈਂਦੀ ਆ ਸਿਰਫ, ਮਤਲਬ ਇਹ ਕਹਦੇ 20 ਰੁਪਏ ਦੀ ਬਿਜਲੀ।
20 ਰੁਪਏ ਦੀ ਬਿਜਲੀ ਲੈ ਲੈਂਦੀ ਹੈ।
ਹਾਂਜੀ। ਹਾਂਜੀ।
ਅੱਛਾ, ਜੇ ਗੱਲ ਕੀਤੀ ਜਾਵੇ ਐਵਰੇਜ ਦੀ, ਐਵਰੇਜ ਇਹਦੇ 80 ਹੈ ਤੇ ਕਲਰਸ ਕਿਹੜੇ ਕਿਹੜੇ ਅਵੇਲੇਬਲ ਹੈ?
ਮੈਡਮ, ਕਲਰਸ ਇਹਦੇ ਵਿੱਚ ਜਿੱਦਾਂ ਕਹਿ ਦਈਏ ਕਿ ਜ਼ਿਆਦਾਤਰ ਚੱਲਦੇ ਨੇ ਵਾਈਟ, ਬਲੈਕ, ਗ੍ਰੇ, ਇਹ ਤਿੰਨ ਕਲਰ ਜ਼ਿਆਦਾਤਰ ਚੱਲਦੇ ਨੇ ਆਪਣੇ ਕੋਲੇ। ਬਾਕੀ ਅਗਰ ਕੋਈ ਸਪੈਸ਼ਲ ਕਿਸੇ ਨੇ ਕਲਰ ਤਿਆਰ ਵੀ ਕਰਾਉਣਾ ਵਾ ਤਾਂ ਆਪਾਂ ਉਹ ਵੀ ਤਿਆਰ ਕਰਵਾ ਕੇ ਦੇ ਦਾਂਗੇ ਉਹਨਾਂ ਨੂੰ।
ਜੇ ਗੱਲ ਕੀਤੀ ਜਾਵੇ ਬੈਟਰੀ ਦੀ, ਇੱਕ ਵਾਰ ਦਿਖਾ ਦੋਗੇ ਕਿ ਬੈਟਰੀ ਕੀ ਹੈ, ਕਿੱਦਾਂ ਆ, ਕਿਵੇਂ ਕਿਵੇਂ ਵਰਕ ਕਰਦੀ ਹੈ?
ਇਹ ਮੈਡਮ ਲੈਡ ਐਸਿਡ ਬੈਟਰੀ ਦੇ ਵਿੱਚ ਰੈਡੀ ਆ, ਤਿਆਰ ਆ। ਇੱਕ ਸਾਲ ਦੀ ਗਾਰੰਟੀ ਆ ਬੈਟਰੀਆਂ ਦੀ ਅਤੇ 3 ਸਾਲ ਦੀ ਇਹਦੀ ਮੋਟਰ ਦੀ ਵਾਰੰਟੀ ਹੈਗੀ ਆ, 1 ਸਾਲ ਦੀ ਇਹਦੀ ਚਾਰਜਰ ਦੀ ਵਾਰੰਟੀ ਹੈਗੀ ਆ।
ਜੀ।
ਹਾਂਜੀ।
ਤੇ ਫੀਚਰਸ ਕੀ ਨੇ ਜੇ ਗੱਲ ਕੀਤੀ ਜਾਵੇ ਬਟਨ ਦੇ?
ਫੀਚਰ ਮੈਡਮ ਦੇਖੋ ਜਿੱਦਾਂ ਕਹਿ ਦਈਏ ਕਿ
ਬਟਨਸ ਵੀ ਦਿਖ ਰਹੇ ਨੇ ਸਾਨੂੰ, ਪਰ ਇਹ ਨਹੀਂ ਪਤਾ ਲੱਗਿਆ ਆਰ ਦਾ ਕੀ ਹੈ, ਇਹਦਾ ਕੀ ਸੀਨ ਹੈ ਤੇ ਇਹ ਹੋਰ ਕੀ ਹੈ। ਮੈਂ ਕੈਮਰਾ ਪਰਸਨ ਨੂੰ ਕਹੂੰਗੀ ਇੱਕ ਵਾਰੀ ਬਟਨਸ ਦੇ ਜਿਹੜੇ ਨੇ ਉਹ ਤੁਹਾਡੇ ਨਾਲ ਤਸਵੀਰਾਂ ਜਿਹੜੀ ਨੇ ਸਾਂਝੀ ਕੀਤੀ ਜਾਣ ਤੇ ਦੱਸ ਦਿੱਤਾ ਜਾਵੇ ਇਹਦਾ ਕੀ ਮਤਲਬ ਹੁੰਦਾ ਹੈ।
ਮੈਡਮ, ਇਹ ਕਹਿ ਦਈਏ ਜਿੱਦਾਂ Reverse ਗੇਅਰ ਹੈਗਾ, ਜਿੱਦਾਂ ਲੇਡੀਜ਼ ਚਲਾਉਂਦੇ ਨੇ, ਬੱਚੇ ਚਲਾਉਂਦੇ ਨੇ, ਉਹਨਾਂ ਨੂੰ ਬੈਕ ਕਰਨ ਦੇ ਵਿੱਚ ਪ੍ਰੋਬਲਮ ਪੈਂਦੀ ਰਹਿੰਦੀ ਆ।
ਜੀ।
ਆਰ ਪ੍ਰੈਸ ਕਰਕੇ ਆਪਾਂ ਰੇਸ ਦੇਵਾਂਗੇ ਤਾਂ ਬੈਕ ਚੱਲੇਗੀ।
ਦੇਖੋ, ਟਾਇਰ ਦਿਖਾਓ ਤੇ ਟਾਇਰ ਬੈਕ ਚੱਲ ਰਿਹਾ।
ਜੀ, ਇੱਕ ਵਾਰੀ ਕਹੂੰਗੀ ਕੈਮਰਾ ਪਰਸਨ ਨੂੰ ਟਾਇਰ ਦੇ ਜ਼ਰੂਰ ਦਿਖਾ ਦੇਣ, ਕਿਉਂਕਿ ਜੇ ਆਰ ਦਾ ਜਿਹੜਾ ਆਪਸ਼ਨ ਆਉਂਦਾ, ਉਹਦੇ ਵਿੱਚ Reverse ਹੁੰਦੀ ਹੈ। ਹੁਣ ਤੁਹਾਨੂੰ ਮੁੜਨ ਦੀ ਲੋੜ ਨਹੀਂ ਪੈਣੀ ਜਾਂ ਫਿਰ ਪੈਰ ਲਾਉਣ ਦੀ ਵੀ ਲੋੜ ਨਹੀਂ ਪੈਣੀ, ਡਾਇਰੈਕਟ Reverse ਹੋ ਜੂਗੀ।
ਹਾਂਜੀ ਮੈਡਮ, ਪ੍ਰੈਸ ਕਰਕੇ ਰੇਸ ਦੇਵਾਂਗੇ, ਬੈਕ ਹੋਏਗੀ। ਉਤਰਨ ਦੀ ਜ਼ਰੂਰਤ ਨਹੀਂ ਪੈਂਦੀ। ਜਿੱਦਾਂ ਕਹਦੇ ਲੇਡੀਜ਼ ਉਤਰਦੇ ਨੇ, ਫੜ ਕੇ ਬੈਕ ਕਰ ਦੇਣਾ, ਕੁਛ ਵੀ ਹੈਗਾ, ਕੋਈ ਆਪਾਂ ਉੱਚੀ ਜਗ੍ਹਾ 'ਤੇ ਬੈਕ ਕਰਨੀ ਪੈਂਦੀ, ਉਹ ਵੀ ਨਹੀਂ ਹੁੰਦੀ ਹੈਗੀ। ਇਹ ਪ੍ਰੈਸ ਕਰੋ ਅਤੇ ਰੇਸ ਦਿਓ ਅਤੇ ਬੈਕ।
ਅੱਛਾ, ਕਿੱਦਾਂ ਪਤਾ ਲੱਗੂਗਾ ਕਿ ਤੁਹਾਡੀ ਬੈਟਰੀ ਕਿੰਨੀ ਕੁ ਚਾਰਜ ਹੈ ਤੇ ਕਿੱਦਾਂ ਪਤਾ ਲੱਗੂਗਾ ਕਿ ਬੈਟਰੀ ਜਿਹੜੀ ਹੈ ਹੁਣ ਖਤਮ ਹੋਣ ਵਾਲੀ ਹੈ?
ਜਿੱਦਾਂ ਆਪਾਂ ਕਹਿ ਦਈਏ ਮੈਡਮ, ਫੋਨ ਦੇ ਆਪਣੇ ਇੰਡੀਕੇਸ਼ਨ ਆਉਂਦਾ ਹੁੰਦਾ ਵਾ ਬੈਟਰੀ ਦਾ, ਉੱਦਾਂ ਹੀ ਸੇਮ ਇਹ ਸਕੂਟਰੀ 'ਤੇ ਵੀ ਆਉਂਦਾ ਵਾ।
ਜੀ
ਦੇਖੋ, ਸੈੱਲ ਬਣੇ ਹੋਏ ਨੇਗੇ।
ਜੀ
ਇਸ ਟਾਈਮ ਫੁੱਲ ਚਾਰਜ ਹੈਗੀ ਆ।
ਜੀ
ਜਦੋਂ ਵੀਕ ਹੋਣ ਲੱਗ ਜੇਗੀ, ਸੈੱਲ ਖਤਮ ਹੋ ਜਾਏਗਾ ਇਹਦੇ ਵਿੱਚੋਂ। ਇੱਕ ਸੈੱਲ ਖਤਮ ਹੋ ਜਾਊਗਾ, ਦੋ ਸੈੱਲ ਹੋ ਜਾਣਗੇ, ਤਿੰਨ, ਫਿਰ ਲਾਸਟ 'ਤੇ ਰੈੱਡ ਸੈੱਲ ਰਹਿ ਗਿਆ। ਜਦੋਂ ਬੈਟਰੀ ਲੋ ਹੋਣ ਲੱਗ ਜੂਗੀ, ਫਿਰ ਇਹ ਬਲਿੰਕ ਹੋਣ ਲੱਗ ਜਾਏਗਾ।
ਜੀ।
ਹਾਂਜੀ।
ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਆ, ਤੁਸੀਂ ਦੇਖ ਸਕਦੇ ਹੋ ਕੈਮਰੇ, ਮੈਂ ਕਹੂੰਗੀ ਕੈਮਰਾ ਪਰਸਨ ਨੂੰ ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਜਾਣ। ਜੇਕਰ ਤੁਸੀਂ ਜਿੰਮ ਜਾਂਦੇ ਹੋ ਜਾਂ ਫਿਰ ਤੁਸੀਂ ਆਪਣੇ ਜ਼ਰੂਰਤਮੰਦ ਸਮਾਨ ਜਿਹੜਾ ਹੈ ਇੱਥੇ ਇਹਦੇ ਵਿੱਚ ਰੱਖ ਸਕਦੇ ਹੋ, ਵੀ ਆਪਣੇ ਲੋੜ ਅਨੁਸਾਰ ਸਮਾਨ। ਕਹਿੰਦੇ ਜਿਹੜੀ ਬੈਟਰੀ ਵਾਲੀ ਐਕਟਿਵਾ ਹੁੰਦੀ, ਬਹੁਤ ਜ਼ਿਆਦਾ ਵੀਕ ਹੁੰਦੀਆਂ ਨੇ, ਇਹਨਾਂ ਦਾ ਕੋਈ ਮਤਲਬ ਭਰੋਸਾ ਨਹੀਂ ਕੀਤਾ ਜਾ ਸਕਦਾ।
ਨਹੀਂ ਮੈਡਮ, ਵੀਕ ਹੁੰਦੀਆਂ ਨੇ ਮੰਨਦੇ ਹਾਂ, ਹੋਰ ਕੰਪਨੀ ਦਾ ਵੀਕ ਹੁੰਦੇ ਨੇ, ਪਰ ਇਹ ਆਪਾਂ ਸਪੈਸ਼ਲ ਤਿਆਰ ਕਰਵਾਈ ਹੋਏਗੀ ਆ।
ਜੀ ਜੀ, ਚੈੱਕ ਕਿੱਦਾਂ ਕਰਵਾਉਂਗੇ ਵੀਰੇ?
ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਜਿੱਦਾਂ ਕਹਿੰਦੇ ਚੈੱਕ ਮੈਡਮ, ਆਪਾਂ ਜਿੱਦਾਂ ਕਹਿ ਦਈਏ ਵੀ ਸਪੇਅਰ ਪਾਰਟ, ਲੋਕ ਕਹਿੰਦੇ ਨੇ ਕਿ ਪਾਰਟ ਇਹਦੇ ਹਲਕੇ ਆਉਂਦੇ ਨੇ ਜਾਂ ਹੈ ਨਾ ਫਾਈਬਰ ਦੇ ਟੁੱਟ ਜਾਂਦੇ ਨੇ ਛੇਤੀ, ਕੋਈ ਵੇਟ ਨਹੀਂ ਸਹਿੰਦੇ ਜਾਂ ਕੁਛ ਵੀ ਹੈਗਾ ਨਾ।
ਜੀ,
ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਵੀ ਇੱਥੇ ਸਾਡਾ ਬੰਦਾ ਚੜ੍ਹ ਕੇ ਦਿਖਾਊਗਾ ਤੁਹਾਨੂੰ, ਇਹ ਕੁਛ ਨਹੀਂ ਹੋਊਗਾ ਇਹਨੂੰ।
ਕਿਆ ਬਾਤ ਹੈ। ਮੈਂ ਇੱਕ ਵਾਰੀ ਕਹੂੰਗੀ ਕਿ ਸ਼ੋਰ ਹੋ ਤੁਸੀਂ ਬੰਦਾ ਖੜ ਕੇ ਦਿਖਾਓਗੇ?
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਖੜ੍ਹੇਗਾ, ਦੇਖੋ ਜੀ।
ਜੇ ਟੁੱਟ ਗਿਆ ਫਿਰ ਕੌਣ ਜ਼ਿੰਮੇਵਾਰ ਹੋਊ?
ਮੈਂ ਕਿਹਾ ਸਾਡੀ ਜ਼ਿੰਮੇਵਾਰੀ ਆ ਜੀ।
ਜੀ, ਕਿਆ ਬਾਤ ਹੈ। ਹੁਣ ਦੇਖਿਓ, ਕਹੂੰਗੇ ਆਹ ਦੇਖੋ, ਹੁਣ ਜਿਹੜਾ ਬੰਦਾ ਆ ਖੜਨ ਵਾਲਾ ਆ, ਤੇ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਕਿ ਅਪਰੋਕਸੀਮੇਟ 10 ਸੈਕਿੰਡ ਦੇ ਤੱਕ ਜਿਹੜਾ ਬੰਦਾ ਖੜਾ ਆ, ਪਰ ਐਕਟਿਵਾ ਨੂੰ ਕੁਝ ਨਹੀਂ ਹੋ ਰਿਹਾ।
ਹਾਂਜੀ ਮੈਡਮ, ਕੁਛ ਹੋਵੇਗਾ ਵੀ ਨਹੀਂ। 10 ਸੈਕਿੰਡ ਕੀ, ਚਾਹੇ 30 ਸੈਕਿੰਡ, ਚਾਹੇ 1 ਮਿੰਟ ਖੜ੍ਹਾਈ ਰੱਖੋ, ਕੁਛ ਵੀ ਨਹੀਂ ਹੋਵੇਗਾ ਇਹਨੂੰ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਹਿੰਦੇ ਨੇ ਬੈਟਰੀ ਵਾਲੀ ਐਕਟਿਵਾ ਜਿਹੜੀਆਂ ਨੇ ਕਮਜ਼ੋਰ ਹੁੰਦੀਆਂ ਨੇ, ਪਰ ਹੁਣ ਦੇਖਿਓ ਤੁਸੀਂ ਬੰਦਾ ਜਿਹੜਾ ਚੜਾ ਕੇ ਦਿਖਾਇਆ ਆ, ਪਰ ਬਿਲਕੁਲ ਵੀ ਵੀਕ ਨਹੀਂ ਹੁੰਦੀ। ਅੱਛਾ, ਜੇ ਇਹਨੂੰ ਚਾਰਜ ਕਰਨਾ ਹੋਵੇ, ਕਿੰਨੇ ਕੁ ਟਾਈਮ ਦੇ ਵਿੱਚ ਚਾਰਜ ਹੋ ਜਾਂਦੀ ਹੈ?
ਇਹ ਚਾਰਜ ਮੈਡਮ ਮੈਕਸੀਮਮ 6 ਘੰਟੇ ਦੇ ਵਿੱਚ ਚਾਰਜ ਹੋ ਜਾਏਗੀ।
6 ਘੰਟੇ ਦੇ ਵਿੱਚ।
ਹਾਂਜੀ, ਇਹ
ਤੇ 80 ਕਿਲੋਮੀਟਰ ਜਾਊਗੀ।
ਹਾਂਜੀ, 80 ਕਿਲੋਮੀਟਰ ਚੱਲੇਗੀ ਇਹ। ਇੱਕ ਵਾਰ ਚਾਰਜ ਕਰਦੇ 80 ਕਿਲੋਮੀਟਰ ਚੱਲੇਗੀ। ਹਾਂਜੀ, 20 ਰੁਪਏ ਦੀ ਬਿਜਲੀ ਲਊਗੀ।
ਜੀ, ਤੇ 20 ਰੁਪਏ ਦੀ ਇਹ ਬਿਜਲੀ ਲੈਂਦੀ ਹੈ।
ਮਤਲਬ ਇਹ ਜੇ ਕਹਿ ਦਈਏ ਕਿ ਜਿੱਦਾਂ ਪੈਟਰੋਲ ਵਾਲੀ ਐਕਟਿਵਾ ਆਉਂਦੀਆਂ ਨੇ, ਉਹਨਾਂ ਦੀ ਐਵਰੇਜ ਵੀ ਘੱਟ ਆ ਅਤੇ ਪੈਟਰੋਲ ਵੀ ਇੰਨਾ ਮਹਿੰਗਾ ਹੋਇਆ ਹੋਇਆ ਕਿ ਹਰ ਇੱਕ ਦੇ ਬਜਟ 'ਚ ਨਹੀਂ ਆਉਂਦਾ ਹੈਗਾ।
ਬਿਲਕੁਲ।
ਅਤੇ ਇਹ ਹੈਗਾ ਵਾ ਵੀ ਅਗਰ 20 ਰੁਪਏ ਦੇ ਵਿੱਚ ਆਪਾਂ ਚਲਾ ਸਕਦੇ ਹਾਂ 80 ਕਿਲੋਮੀਟਰ, ਕਿਤੇ ਬੰਦੇ ਨੇ ਲੋਕਲ ਕੰਮ ਕਰਨਾ, ਕੋਈ ਮਾਰਕੀਟਿੰਗ ਕਰਨੀ ਜਾਂ ਬੱਚਿਆਂ ਨੇ ਸਕੂਲ ਜਾਣਾ, ਕੁੜੀਆਂ ਨੇ ਕਾਲਜ ਜਾਣਾ, ਠੀਕ ਆ, ਹਰ ਇੱਕ ਦੇ ਲਈ ਮਤਲਬ ਬੈਨੀਫਿਟ ਆ।
ਬਿਲਕੁਲ ਸਾਇਲੈਂਟ ਹੈ, ਕੋਈ ਇਹਦੇ ਨਾਲ ਪੋਲਿਊਸ਼ਨ ਵੀ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਤੋਂ ਕੋਈ ਧੂੰਆਂ ਵਗੈਰਾ ਵੀ ਨਹੀਂ ਨਿਕਲਦਾ।
ਬਿਲਕੁਲ ਸਾਇਲੈਂਟ ਹੈਗੀ ਆ ਇਹ। ਹਾਂਜੀ ਹਾਂਜੀ, ਇਹ ਬਿਲਕੁਲ ਫ੍ਰੀ ਆਫ ਪੋਲਿਊਸ਼ਨ ਆ, ਫ੍ਰੀ ਪੋਲਿਊਸ਼ਨ ਆ। ਦੇਖੋ, ਜਿੱਦਾਂ ਕਹਿ ਦਈਏ ਕਿ ਬਿਲਕੁਲ ਇਹ ਸਟਾਰਟ ਹੈਗੀ ਆ, ਇਹਦੀ ਕੋਈ ਆਵਾਜ਼ ਨਹੀਂ ਹੈਗੀ, ਦੇਖੋ।
ਅੱਛਾ, ਸਟਾਰਟ ਆ।
ਇਹ ਬਿਲਕੁਲ ਸਟਾਰਟ ਹੈਗੀ, ਇਹਦੀ ਕੋਈ ਆਵਾਜ਼ ਨਹੀਂ ਹੈਗੀ।
ਤੁਸੀਂ ਦੇਖ ਸਕਦੇ ਹੋ, ਮਤਲਬ ਵਾਈਬ੍ਰੇਟ ਵੀ ਨਹੀਂ ਹੋ ਰਹੀ ਕਿ ਹਾਂ ਆਪਾਂ ਹੱਥ ਰੱਖਦੇ ਨਾ ਥੋੜਾ ਜਿਹਾ ਵਾਈਬ੍ਰੇਟ ਹੁੰਦੀ ਹੈ, ਪਤਾ ਵੀ ਨਹੀਂ ਲੱਗ ਰਿਹਾ ਵੀ ਇਹ ਸਟਾਰਟ ਹੈ।
ਹਾਂਜੀ, ਬਿਲਕੁਲ। ਆ ਦੇਖੋ, ਰੇਸ ਦੇਵਾਂਗੇ ਆਪਾਂ, ਚੱਲ ਪੈਣੇ scooter. ਦੇਖੋ, ਚੱਲ ਰਿਹਾ ਵਾ, ਇਹ ਸਟਾਰਟ ਹੈ ਇਸ ਟਾਈਮ ਇਹ।
ਜੀ, ਤੇ ਆਰਸੀ ਵਗੈਰਾ ਦਾ ਕੀ ਹੁੰਦਾ ਆ ਇਹਦੇ ਵਿੱਚ?
ਇਹ ਵਿਦਆਊਟ ਆਰਸੀ ਨੇਗੇ ਮੈਡਮ, ਇਹ ਜਿੱਥੇ ਮਰਜ਼ੀ ਆਪਾਂ ਲੋਕਲ ਕਿਤੇ ਵੀ ਲੈ ਕੇ ਘੁੰਮ ਸਕਦੇ ਹੈਗੇ ਆ, ਕੋਈ ਇਹਦਾ ਚਲਾਨ ਨਹੀਂ ਹੈਗਾ।
ਜੀ।
ਹਾਂਜੀ, ਇਹਦੇ ਦੇਖੋ, ਇਹਦੇ ਤੇ I card approval ਹੁੰਦੇ ਨੇਗੇ ਇਹ।
ਜੀ।
ਦੇਖੋ ਆ ਡਿੱਗੀ ਸਪੇਸ ਇਹਦੀ।
ਤੇ ਡਿੱਗੀ ਦੀ ਜੇ ਗੱਲ ਕੀਤੀ ਜਾਵੇ, ਡਿੱਗੀ ਤੁਸੀਂ ਦੇਖ ਸਕਦੇ ਹੋ, ਡਿੱਗੀ ਕਿੰਨੀ ਕੁ ਜ਼ਿਆਦਾ ਵੱਡੀ ਹੈ। ਤੇ ਇਹ ਚੀਜ਼ ਦਾ ਕੀ ਹੈ, ਇਹ ਕੀ ਹੈ?
ਇਹ ਮੈਡਮ MCB ਹੁੰਦੀ ਹੈ ਇਹ।
ਜੀ।
ਅਗਰ ਆਪਾਂ ਘਰੋਂ ਕਿਤੇ ਆਪਾਂ 1 ਵੀਕ ਜਾਂ 10 ਦਿਨ ਲਈ ਆਪਾਂ ਕਿਤੇ ਬਾਹਰ ਜਾਣਾ ਤਾਂ ਇਹਨੂੰ ਆਪਾਂ ਆਫ ਕਰ ਦੇ ਦਾਂਗੇ। ਆਫ ਕਰ ਦਾਂਗੇ ਤਾਂ ਕਰੰਟ ਬੰਦ ਹੋ ਜਾਏਗਾ, ਕਰੰਟ ਪਾਸ ਨਹੀਂ ਹੋਏਗਾ ਤੇ ਬੈਟਰੀਆਂ ਆਪਣੇ ਉੱਥੇ ਹੀ ਸੇਫ ਰਹਿਣਗੀਆਂ ਜਿੱਥੇ ਆਪਾਂ ਚਾਰਜ ਕੀਤੀ ਹੋਈ ਹੈਗਾ।
ਜੀ।
ਨਹੀਂ ਤਾਂ ਬੈਟਰੀਆਂ ਦੇ ਸਰਕੂਲਰ ਚੱਲਦਾ ਰਹਿੰਦਾ ਇਹਨਾਂ ਦਾ, ਫਿਰ ਇੱਥੇ ਬੈਟਰੀ ਸੇਫ ਹੋ ਜਾਏਗੀ ਆਪਣੀ।
ਜੀ।
ਅਗਰ ਆਪਾਂ 10 ਦਿਨ ਬਾਅਦ ਆ ਕੇ ਵੀ ਇਹਨੂੰ ਔਨ ਕਰਾਂਗੇ ਤਾਂ ਬੈਟਰੀ ਉੱਥੇ ਹੀ ਹੋਏਗੀ ਇਹਦੀ।
ਅੱਛਾ, ਇਹਨਾਂ ਦੀ ਕੋਈ ਗਾਰੰਟੀ ਵਗੈਰਾ ਵੀ ਹੁੰਦੀ ਹੈ?
ਹਾਂਜੀ ਮੈਡਮ, ਗਾਰੰਟੀ ਹੈਗੀ ਹੈ ਇਹਦੀ, ਇੱਕ ਸਾਲ ਦੀ ਤਾਂ ਬੈਟਰੀ ਦੀ ਗਾਰੰਟੀ ਹੈਗੀ। ਅਗਰ ਇੱਕ ਸਾਲ ਦੇ ਵਿੱਚ ਕੁਝ ਵੀ ਹੁੰਦਾ, ਫ੍ਰੀ ਆਫ ਕਾਸਟ ਆਪਾਂ ਚੇਂਜ ਕਰਕੇ ਦੇਵਾਂਗੇ ਇਹਨਾਂ ਨੂੰ, ਤੇ 3 ਸਾਲ ਦੀ ਇਹਦੀ ਮੋਟਰ ਦੀ ਗਾਰੰਟੀ ਹੈਗੀ ਆ।
ਜੀ, ਤੇ ਪ੍ਰਾਈਸ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਪ੍ਰਾਈਸ ਦੇ ਵਿੱਚ ਪੈ ਜੂਗੀ ਸਾਨੂੰ?
ਮੈਡਮ, ਪ੍ਰਾਈਜ਼ ਆਪਣੇ ਕੋਲ 50,000 ਤੋਂ ਸ਼ੁਰੂ ਐਕਟਿਵਾ।
ਜੀ।
ਜੀ, 50,000 ਤੋਂ ਸ਼ੁਰੂ ਆ, ਕਹਿ ਦਈਏ ਵੀ ਆਪਾਂ 85,000 ਤੱਕ ਆਪਣੇ ਕੋਲ ਐਕਟਿਵਾ ਹੈਗੀਆਂ ਨੇਗੀਆਂ।
ਇੰਨੀ ਤੁਸੀਂ ਖਾਸੀਅਤ ਦੱਸ ਦਿੱਤੀ ਹੈ, ਇੰਨੀ ਵਧੀਆ ਇਹਦੀ ਕੁਆਲਿਟੀ ਹੈ ਤੇ ਗੱਲ ਕੀਤੀ ਜਾਵੇ ਫੀਚਰਸ ਵੀ ਬਹੁਤ ਜ਼ਿਆਦਾ ਵਧੀਆ ਨੇ। ਜੇ ਕਿਸੇ ਨੇ ਬਾਈ ਕਰਨੀ ਹੋਵੇ, ਜੇ ਲੈਣੀ ਹੋਵੇ, ਤੁਹਾਡਾ ਐਡਰੈਸ ਕਿੱਦਾਂ ਪਤਾ ਲੱਗੂਗਾ?
ਮੈਡਮ, ਐਡਰੈਸ ਆਪਣਾ ਬਿਲਕੁਲ ਆਸਾਨ ਹੀ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈਗਾ। ਜਿੱਦਾਂ ਕਹਿ ਦਈਏ ਕਿ ਆਪਣਾ ਸੂਆ ਰੋਡ ਆਪਣਾ ਫੇਮਸ ਹੈਗਾ, ਗਿਆਸਪੁਰਾ ਸੂਆ ਰੋਡ, ਅਤੇ ਇਸਟਮਾ ਚੌਂਕ ਦੇ ਵਿੱਚ, ਬਿਲਕੁਲ ਆਪਣੇ ਇਸਟਮਾ ਚੌਂਕ ਦੇ ਵਿੱਚ ਸ਼ੋਰੂਮ ਆਪਣਾ, ਲੁਧਿਆਣੇ ਦਾ ਸਭ ਤੋਂ ਵੱਡਾ ਸ਼ੋਰੂਮ ਆਪਣਾ ਈ ਵਹੀਕਲ ਦਾ।
ਜੀ। ਜੀ।
ਅਤੇ ਆਪਣੇ ਕੋਲ ਸਾਰਾ ਕੁਛ ਹੀ ਹੁੰਦਾ ਵਾ ਈ ਵਹੀਕਲ ਦੇ ਵਿੱਚ, ਕਹਿ ਦਈਏ ਈ ਰਿਕਸ਼ਾ ਹੋ ਗਿਆ ਆਪਣੇ ਕੋਲ, ਈ ਲੋਡਰ ਹੋ ਗਿਆ, ਈ scooter ਹੋ ਗਿਆ, ਆਪਣੇ ਕੋਲ ਈ ਬਾਈਕ ਵੀ ਹੈਗੇ ਨੇ, ਈ ਵੀ ਬਾਈਕ ਜਿਹਨੂੰ ਕਹਿੰਦੇ ਨੇ ਆਪਾਂ ਨੂੰ, ਬੈਟਰੀ ਚੱਲਣ ਵਾਲੇ ਮੋਟਰਸਾਈਕਲ ਵੀ ਹੈਗੇ ਨੇ ਆਪਣੇ ਕੋਲੇ।
ਜੀ।
ਹਾਂਜੀ।
ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਫੀਚਰਸ ਦੀ, ਫੀਚਰਸ ਤੁਸੀਂ ਦੇਖ ਚੁੱਕੇ ਹੋ, ਬਹੁਤ ਜ਼ਿਆਦਾ ਵਧੀਆ ਹੈ। ਕਿਤੇ ਵੀ ਘਬਰਾਉਣ ਦੀ ਲੋੜ ਨਹੀਂ ਪੈਣੀ। ਤੁਹਾਡੇ ਸਿਰਫ 20 ਰੁਪਏ ਦੀ ਬਿਜਲੀ ਦੇ ਵਿੱਚ 80 Km ਦੀ ਜਿਹੜੀ ਐਵਰੇਜ ਦਊਗੀ। ਜੇ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਇੱਧਰ ਆ ਕੇ ਜ਼ਰੂਰ ਵਿਜ਼ਿਟ ਕਰ ਲਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।